ਸੁਭਾਅ ਬਣ ਗਿਆ ਵੀ ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਵੀ ਮੱਥਾ ਟੇਕੀ ਜਾਣਾ, ਇੱਕ ਬੰਨੇ ਗੁਰੂ ਅਰਜਨ ਦੇਵ ਦੇ ਕਾਤਲ ਸ਼ੇਖ ਫਤਿਹ ਨੂੰ ਮੱਥਾ ਟੇਕੀ ਜਾਣਾ, ਦੋਵਾਂ ਨੂੰ ਟੇਕੀ ਜਾਂਦੇ ਆ। ਇਹ ਕਦੀ ਹੋ ਸਕਦਾ ਵੀ ਜਿਹੜਾ ਮੁਰਸ਼ਿਦ ਹੋਵੇ ਉਹਨੂੰ ਮੱਥਾ ਟੇਕੋ ਤੇ ਮੁਰਸ਼ਿਦ ਨੂੰ ਸ਼ਹੀਦ ਕਰਾਉਣ ਵਾਲਾ ਕਾਤਲ ਹੋਵੇ ਉਹਨੂੰ ਵੀ ਮੱਥਾ ਟੇਕੋ? ਅਸੀਂ ਮੂੰਹ ਉਧਰ ਨੂੰ ਕਰਕੇ ਕਹਿੰਦੇ, ਸ਼ੇਖ ਫਤਿਹ ਵਾਲਿਆ ਲਵੇਰਾ ਦਵੀਂ, ਖੀਰ ਲੈ ਕੇ ਆਵਾਂਗੇ। ਭਰਿਆ ਡੋਲ ਉਧਰ ਨੂੰ ਤੇ ਲਾਮਾ ਲਾਉਣ ਵਾਸਤੇ ਖਾਲੀ ਡੋਲ ਆਉਂਦਿਆਂ ਆਉਂਦਿਆਂ ਨਾਲੇ ਤਰਨ ਤਾਰਨ ਵੀ ਮੱਥਾ ਟੇਕ ਉਹਨੇ, ਐਵੇਂ ਲਾਮਾ ਜਾਂ ਲਾ ਆਈਏ ਮਹਾਰਾਜ ਤੇਰਾ ਵੀ ਵੀ ਤੇਰੇ ਸਿੱਖ ਆਂ। ਮਾਫ ਕਰਿਓ, ਤੁਹਾਡੇ ਚ ਕੋਈ ਨਿਊਜ਼ੀਲੈਂਡ ਗਿਆ ਹੋਵੇ, ਡੈਨਮਾਰਕ ਗਿਆ ਹੋਵੇ, ਉਥੇ ਡੇਢ ਡੇਢ ਸੌ ਕਿਲੋ ਯਾਨੀ ਕਿ ਡੇਢ ਡੇਢ ਕੁਇੰਟਲ ਵੀ ਗਾਵਾਂ ਦੁੱਧ ਦਿੰਦੀਆਂ, ਰਿਕਾਰਡ ਉਹਨਾਂ ਲੋਕਾਂ ਦੇ, ਪਰ ਉੱਥੇ ਤੇ ਕੋਈ ਸ਼ੇਖ ਫੱਤਾ ਨਹੀਂ ਹੈਗਾ। ਹੁਣ ਪਹਾੜਾ ਤੁਸੀਂ ਨਾ ਗਾਂ ਮੱਝ ਨੂੰ ਪਾਓ ਤੇ ਸ਼ੇਖ ਫੱਤਾ ਉੱਥੇ ਕੀ ਕਰੂਗਾ? ਦੁੱਧ ਦੇ ਪਾਈਆ ਕੀ ਨਿਕਲਣਾ, ਉਹ ਗੜਵੀ 'ਚ ਭਰ ਕੇ ਲੈ ਆਉਣੀ ਆਪਾਂ। ਫੰਡ ਤੁਸੀਂ ਨਹੀਂ ਪੂਰਾ ਪਾਇਆ, ਟੀਕਾ ਤੁਸੀਂ ਨਹੀਂ ਲਾਇਆ, ਨਵਾਇਆ ਧਵਾਇਆ ਟਾਈਮ ਨਾਲ ਤੁਸੀਂ ਨਹੀਂ, ਤੇ ਸ਼ੇਖ ਫੱਤੇ ਵਾਲਾ ਬਾਲਟੀ ਥੋੜਾ ਭਰ ਕੇ ਦੇ ਜੂਗਾ। ਨਾਲੇ ਕਾਤਲ ਬੰਦੇ ਕਦੀ ਬਾਲਟੀਆਂ ਭਰ ਕੇ ਨਹੀਂ ਦਿਆ ਕਰਦੇ। ਮੈਂ ਠੋਕ ਕੇ ਗੱਲ ਕਹਿਣਾ ਕਿ ਜਿਸ ਬੰਦੇ ਦੀਆਂ ਤੁਸੀਂ ਪਿੰਡਾਂ 'ਚ ਕਬਰਾਂ ਬਣਾ ਕੇ ਫੋਟੋਆਂ ਲਾ ਦਿੱਤੀਆਂ ਤੇ ਜਿਹੜੇ ਬੰਦੇ ਨੂੰ ਤੁਸੀਂ ਇਹ ਆਖਿਆ ਕਿ ਬਾਬਾ ਲਵੇਰਾ ਦਵੀਂ, ਖੀਰ ਲੈ ਕੇ ਆਵਾਂਗੇ, ਲਿਖਤ ਮੌਜੂਦ ਆ। ਇਹ ਬੰਦੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਾਉਣ ਵਾਲਿਆਂ ਵਿੱਚ ਪਹਿਲੀ ਲਾਈਨ 'ਚ ਖਲੋਤੇ ਆ। ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਸ਼ੇਖ ਫਤਿਹ ਟੱਬਰ ਨੇ ਕੀਤੀਆਂ ਜਾ ਕੇ, ਪਰ ਤੁਸੀਂ ਨਹੀਂ ਟਲਣਾ, ਨਾ ਆਪਾਂ ਟਲਣਾ ਹੀ ਆ, ਕਿਉਂਕਿ ਸਾਨੂੰ ਇੱਕ ਡਰ ਜਿਹਾ ਬੈਠਾ ਨਾ, ਨਾ ਨਾ ਸਾਡਾ ਪੜਦਾਦਾ ਵੀ ਜਾਂਦਾ ਸੀ, ਸਾਡਾ ਦਾਦਾ ਵੀ ਜਾਂਦਾ ਸੀ, ਸਾਡਾ ਪਾਪਾ ਵੀ ਜਾਂਦਾ ਸੀ, ਅਸੀਂ ਵੀ ਜੇ ਉਹਨੇ ਖੂਹ 'ਚ ਛਾਲ ਮਾਰੀ ਤੇ ਮੈਂ ਵੀ ਨਾਲ ਮਾਰਨੀ ਮਾਰਨੀ। ਇਦਾਂ ਨਹੀਂ ਹੁੰਦਾ ਭਾਈ, ਥੋੜਾ ਦਿਮਾਗ ਤੋਂ ਕੰਮ ਲੈਣਾ ਚਾਹੀਦਾ।